ਵੇਦਨ ਕੇਤੀ ਭੇਦ ਨਾ ਜਾਤਾ, ਨਾ ਤਿਸ ਮਾਤ ਪਿਤਾ ਸੁਤ ਭਰਾਤਾ। ਸਗਲੇ ਸਹਿਬ ਪਾਏ ਸਮਾਏ, ਰਖ ਨ ਲਖ ਨਾ ਜਾਈ ਹੈ। ਕਰ ਕਰ ਥਾਕੀ ਮੀਤ ਕਬੇਰੇ, ਮੋਏ ਨ ਕਾਟੇ ਔਗਣ ਮੇਰੇ। ਸੁਰ ਨਰ ਨਾਰ ਸਹਿਬ ਸੁਭਨਾ ਸਿਰ, ਪਾਏ ਮਿਲੇ ਪਉ ਜਾਈ ਹੈ।
ਸੁਰ ਨਰ ਨਾਦ ਸਭ ਨਾਸਿਰ ਪਾਏ ਮਿਲੇ ਪਹੁੰਚਾਈ। ਭੂਲੇ ਚੂਕੇ ਮਾਰਗ ਪਾਵੈ, ਆਪ ਭੁਲਾਏ ਤੋਹੇ ਸਮਝਾਏ। ਬਿਨ ਨਾਮੇ ਮੈਂ ਅਵਰ ਨਾ ਦੀਸੈ, ਨਾਵੋ ਗਤ ਪਾਈ ਹੈ। ਗੰਗਾ ਜਮਨਾ ਕੇਲ ਗੰਧਾਰਾ, ਕਾਸੀ ਕਾਤੀ ਪੁਰੀ ਦਵਾਰਾ। ਗੰਗਾ ਸਾਗਰ ਤੈਣੀ ਸੰਗਮ, ਅਵਲ ਟੰਕ ਸਮਾਈ ਹੈ। ਆਪੇ ਸਿੱਧ ਸਾਧਕ ਵਿਚਾਰੀ, ਆਪੇ ਰਾਜਨ ਪੰਚਾਕਾਰੀ। ਦਰਸ ਲਏ ਅਗਨੀ ਦਾ ਪ੍ਰਭ ਆਪੇ ਪਰਮ ਭੇਦ ਕੋ ਜਾਈ ਹੈ। ਆਪੇ ਕਾਜੀ ਆਪੇ ਮੁੱਲਾ, ਆਪ ਭੁੱਲ ਨਾ ਕਬਹੂ ਭੁੱਲਾ। ਆਪੇ ਮਿਹਰ ਤੇ ਆਪ ਦਾਤਾ, ਨਾ ਕਿਸੇ ਕੋ ਵੈਰਾਈ ਹੈ।
ਹੁਣ ਚੇਤਾ ਆਇਆ?
ਥੱਲੇ ਆ ਵਿਛਾਉਣੀਆਂ ਡਬਲ ਹੋ ਜਾਣਗੀਆਂ, ਵਧੀਆ।
ਚਲੋ ਚਲੋ, ਬੋਲੋ ਬੋਲੋ, ਛੇਤੀ ਕਰੋ, ਮਿੰਟ ਮਾਰੋ ਭਾਜੀ।
ਸੇਵਾ ਪੂਰੀ ਰੀਝ ਨਾਲ ਨਿਭਾਈ ਜਾ ਰਹੀ ਹੈ।
ਹਾਂਜੀ ਹਾਂਜੀ ਬਿਲਕੁਲ।
ਸੇਵਾ ਲੱਗਣੀ ਵੀ ਤੁਹਾਨੂੰ ਹੀ ਆ।
ਹਾਂਜੀ।
ਸੇਵਾ ਮੈਂ ਕਿਹਾ ਲੱਗਣੀ ਵੀ ਤੁਹਾਨੂੰ ਹੀ ਆ।
ਚਲੋ ਮਹਾਰਾਜ ਸਾਰਿਆਂ ਦੇ ਰਲ ਮਿਲ ਕੇ ਸੇਵਾ ਹੀ ਆ ਕੇ ਗੁਰੂ ਦਾ ਲੰਗਰ।
ਆ ਆਖਰੀ ਫੁਲਕਾ ਉਹਦੇ ਨਾਂ ਦਾ।
ਹਾਂ। ਕੰਮ ਤੇ ਸਾਰੇ ਭਾਬੀ ਜੀ ਹੋ ਜਾਂਦੇ ਆ ਵੀ ਉਹੀ ਆ ਵੀ ਇਨਸਾਨ ਨਹੀਂ ਮੁੜਦਾ ਵਾਪਸ।
ਇਹੋ ਜਿਹੇ ਕੰਮ।
ਉਹਦੀਆਂ ਜੁੜੀਆਂ ਯਾਦਾਂ ਸਭ ਤੋਂ ਪਹਿਲਾਂ ਭਾਬੀ ਜੀ ਇਸ ਕਮਰੇ 'ਚ ਹੀ ਕੰਮ ਕਰਦੇ ਹੁੰਦੇ ਕਿਚਨ ਦਾ।
ਹਾਂ, ਇੱਥੇ ਮੈਂ ਵੀ ਇੱਥੇ ਪਹਿਲਾਂ ਜਦੋਂ ਆਪਾਂ ਇਸ ਘਰ 'ਚ ਰਹਿੰਦੇ ਸੀ, ਅਸੀਂ ਵੀ ਇੱਥੇ ਜ਼ਿਆਦਾ ਕੰਮ ਕਰਦੇ ਹੁੰਦੇ ਸੀ ਕਿ ਨਿੱਘਾ ਜਿਹਾ ਖੁੱਲਾ ਕਮਰਾ ਸੀ।
ਹਾਂਜੀ।
ਤੇ
ਆ ਲਓ।
ਪਰਮਾਤਮਾ ਕਰੇ
ਕਰਮਾਂ ਦੇ ਹਿਸਾਬ ਕਿਤਾਬ।
ਠੀਕ ਆ।
ਉਹਨਾਂ ਨੂੰ।
ਇੱਧਰ ਪਰਦਾ, ਇੱਧਰ ਦੋ ਚਾਨਣੀਆਂ, ਠੀਕ ਆ? ਪੰਜ ਪੁੰਜ ਲਾ ਕੇ ਉੱਤੋਂ ਬੰਨ ਦਿਓ।
ਹਾਂਜੀ, ਭੁੱਖ ਲੱਗ ਗਈ?
ਤੇ ਇੱਧਰ ਦਾ ਕੋਈ ਜ਼ਰੂਰਤ ਨਹੀਂ ਪਾਉਣੀ, ਇੱਧਰ ਇੱਕ ਪਰਦਾ ਲਾ ਦਿਓ, ਉੱਧਰ
ਅੱਜ ਆ ਭੋਗ ਤੇ ਦਾਲਾਂ ਸਬਜ਼ੀਆਂ ਤਿਆਰ ਹੋਣ ਡੀਆਂ। ਕਿੰਨਾ ਕੰਮ ਹੋ ਗਿਆ? ਕਰੀ ਫੁਲਕਾ ਉਹਦੇ ਨਾਂ ਦਾ।
ਲੈ, ਵਿੱਚ ਵਧੀਆ ਨਾ। ਹੋਰ ਪਾ ਲਓ ਪੜੀ।
ਜੀ ਹਾਂਜੀ, ਹੋ ਗਿਆ ਤਲਵੀਰ ਸਿੰਘ ਤਿਆਰ।
ਆਹ
ਕਿੰਨੀ ਸੋਹਣੀ ਪਟਕੀ ਬੰਨੀ।
ਕਹਿੰਦਾ ਬੰਨਣਾ ਨਹੀਂ ਸੀ। ਪਹਿਲਾਂ ਕਹਿੰਦਾ ਸੀ ਮੈਂ ਨਹਾਉਣਾ ਨਹੀਂ, ਬੜੀ ਮੁਸ਼ਕਲ ਨਵਾਇਆ। ਫਿਰ ਕਹਿੰਦਾ ਕਿ ਮੈਂ ਪਟਕਾ ਨਹੀਂ ਬੰਨਣਾ, ਮੈਂ ਪਰਨਾ ਬੰਨਣਾ ਵਾ। ਮੈਂ ਕਿਹਾ ਕੋਈ ਗੱਲ ਨਹੀਂ, ਪਟਕੇ ਦੇ ਉੱਤੇ ਪਰ ਮੈਂ ਕਿਹਾ ਪਟਕੇ ਦੇ ਉੱਤੇ ਪਰਨਾ ਬੰਨ ਲਈ ਜੇ ਤੈਨੂੰ ਜ਼ਿਆਦਾ ਸੋਹਣਾ ਲੱਗਦਾ।
ਨਿਆਣੇ ਪਟਕੇ ਹੀ ਸੋਹਣੇ ਲੱਗਦੇ ਆ। ਨਿਆਣੇ ਉਦਾਂ ਪਟਕੇ ਹੀ ਸੋਹਣੇ ਲੱਗਦੇ ਜ਼ਿਆਦਾ।
ਤਲਵੀਰ ਛੋਟਾ ਜਿਹਾ ਪਰਨਾ ਬੜੀ ਰੀਝ ਨਾਲ ਬੰਨਦਾ ਵਾ।
ਹੂੰ।
ਆ ਖੱਟਾ ਵਾ।
ਖੱਟਾ ਪਰ।
ਆਹੋ, ਪਰਨੇ ਦਾ ਰੰਗ ਵੇਖ ਪਸੰਦ ਕੀਤਾ। ਚਲੋ ਤਲਵੀਰ ਹੋ ਗਿਆ ਰੈਡੀ।
ਹੁਣ ਸਾਡੀ ਟਰਨ ਆ ਜਾਊਗੀ ਹੁਣ।
ਇਹ ਪਰਨਾ ਨਹੀਂ, ਬੂਟ ਜਿਹਾ ਪਾਪਾ।
ਹਉ ਸਦਾ ਸਦਾ ਬਲਿਹਾਰੀ ਗੁਰ ਆਪਣੇ ਕਿਉ ਕਰਾਂ ਸੱਚਾ ਦੇ ਮਿਲਾਇ। ਨਾਨਕ ਕਰਮ ਪਾਇਆ ਜਨ ਸੱਚਾ ਜਿਉ ਮੈਂ ਚਾਂਦੀ। ਨਾਨਕ ਮਨ ਉਪਜੇ ਕਮਾਵੈ, ਸੋ ਥਾਇ ਨਾ ਪਾਵੈ ਦਰਗਾਹ ਹੋਏ ਖਾਇ। ਸਭਨਾ ਦਾ ਦਾਨ ਸੋ ਭਲਾ ਭਾਈ ਜਿਤ ਵਸਿਆ ਮਨ ਆਏ।
ਕਿੰਨੇ ਪਿਆਰ ਨਾਲ ਕੈਪਟਨ ਤਿਆਰ ਕਰਨ ਡਈ ਹੈ। ਆਪਣਾ ਮਾਂ ਬਾਪ ਕਿਹਨੂੰ ਮਾੜਾ ਲੱਗਦਾ ਵਾ?
ਰਾਗ ਨਾਦ ਸਭ ਸੱਚ ਹੈ, ਕੀਮਤ ਕਹੀ ਨ ਜਾਏ।
ਕਿੰਨਾ ਤਰਸੇ ਨਿਆਣੇ ਜਿੰਨਾ ਚਿਰ ਜੇਲ੍ਹ 'ਚ ਰਿਹਾ।
ਰਾਗ ਨਾ ਬਾਹਰਾ ਬੁਝਿਆ
ਨਿੱਕੀ ਨਿੱਕੀਆਂ ਚੀਜ਼ਾਂ ਦਾ ਖਿਆਲ ਹੁਣ ਸਿੰਮੂ ਨੂੰ ਰੱਖਣਾ ਪਿਆ ਕਰਨਾ।
ਓਏ ਆ ਕਿੱਥੋਂ ਬੰਨ੍ਹਣ ਬੜੀ ਵੱਡੀ ਗੱਲ ਵਧੀਆ।
ਜਾਏ। ਨਾਨਕ
ਸਿੰਮੂ,
ਮੈਂ ਬੰਨ
ਹੁਕਮ
ਹੌਲੀ ਨਾ ਪਿਆਰ ਨਾਲ ਜਿੱਪ ਬੰਦ ਕਰੀ, ਉਹ ਖਰਾਬ ਨਾ ਹੋ ਜੇ।
ਹੋਏ, ਸੋਈ ਪਾਏ।
ਐਡੀ ਕੁ ਬੁਝਣੀ।
ਸਭ ਕਿਛ ਤਿਸ ਤੇ ਹੋਇਆ, ਕਿਉ ਤਿਸੈ ਦੀ ਲਾਇ। ਗੁਰ ਪੂਰੇ ਹਰਿ ਨਾਮ ਦ੍ਰਿੜਾਇਆ, ਜਨਮ ਵਿੱਚੋਂ ਕਰਮ ਕਮਾਇਆ।
ਚੱਲ ਠੀਕ, ਰੈਡੀ ਹੋ ਗਿਆ।
ਰਾਮ ਨਾਮ ਹਰ ਕੀਰਤ ਗਾਏ, ਕਰ ਚਾਨਣ ਮਾਰਗ ਦਿਖਾਇਆ।
ਲੈ ਲੈ ਲੈ, ਕੀ ਗੱਲ ਆ? ਕੋਈ ਗੱਲ ਨਹੀਂ,
ਹਉਮੈ ਪਾਏ ਲਾਗੀ
ਏਦਾਂ ਨਹੀਂ ਕਰਨਾ। ਸਾਰੇ ਭੈਣ ਭਰਾ ਢਿੱਡ ਵਿੱਚ ਪਾ ਕੇ ਤੁਰੇ ਫਿਰਦੇ ਆ। ਚੁੱਪ ਕਰ ਜਾ ਫਿਰ, ਕੁੜੀ ਦਾ ਮਨ ਖਰਾਬ ਹੋਊਗਾ।
ਆਹੋ, ਯਾਰ ਮੇਰੇ ਤੂੰ ਵੱਡੀ ਜਿਹੀ ਬੰਨ੍ਹਦੀ ਥੋੜੀ ਜਿਹੀ, ਪਰ ਇੰਨੀ ਵੱਡੀ ਨਾ ਕਰੀ ਆ। ਵੇਖ ਲੈ ਕਿੱਦਾਂ ਦੀ ਬੰਨ੍ਹਦੇ ਬਹੁਤ ਤੁਹਾਡਾ।
ਹਮ ਆਪੇ।
ਆਪ ਵਰਤੇ ਕਰਤਾਰਾ ਜੋ ਭਾਵੈ ਸੋ।
ਅਪਰਾਧੀ ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਨ ਪ੍ਰਭ ਤੁਤ ਮਤਵਾਰੇ, ਤਿਨ ਸੰਗ ਸਦਾ ਬਸੇਰਾ, ਤਿਨ ਸੰਗ ਸਦਾ ਬਸੇਰਾ। ਹਮ ਐਸੇ ਅਪਰਾਧੀ ਗੋਬਿੰਦ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਮੇਰਾ। ਜੇ ਘਰ ਕਥਾ ਹੋਤ ਹੈ ਸੰਤਨ, ਇਕ ਨਿਮਖ ਨ ਕੀਨੋ।
ਗੋਬਿੰਦ ਹਮ ਐਸੇ ਅਪਰਾਧੀ, ਕਿ ਅਸੀਂ ਐਸੇ ਅਕਿਰਤਘਰ ਜੀਵ ਅਪਰਾਧੀ ਹਾਂ ਆਪ ਜੀ ਦੇ, ਜਿਨ ਪ੍ਰਭ ਜੀਉ ਪਿੰਡ ਹੁੰਦਾ ਕਰਕੇ ਅਸੀਂ ਆਪ ਜੀ ਦੇ ਅਪਰਾਧੀ ਹਾਂ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ ਤਿਸ ਕੀ ਭਾਉ ਭਗਤ ਨਹੀਂ ਸਾਦੀ। ਕਿ ਜਿਹੜੇ ਸਾਡੇ ਸਾਰੇ ਸਵਾਸ ਨੇ ਉਹ ਅਜਾਈਂ ਹੀ ਐਵੇਂ ਸੁੱਟ ਦਿੱਤੇ, ਅਜਾਈਂ ਹੀ ਅਸੀਂ ਬਤੀਤ ਕਰ ਲਏ, ਅਸੀਂ ਆਪ ਜੀ ਨੂੰ ਚੇਤੇ ਨਹੀਂ ਕੀਤਾ। ਕਿਉਂਕਿ।